ਸਮਾਰਟ ਸਿਟੀ ਚੰਡੀਗੜ੍ਹ ਲੋਕ ਸਭਾ ਸੀਟ ਤਾਹ ਤੁਹਾਨੂੰ ਦਿਖਾਵਾਂਗੇ ਚੰਡੀਗੜ੍ਹ ਦਾ ਮਜ਼ਾ ਕੀ ਇੱਥੇ ਮੈਡਮ ਕਿਰਨ ਖੇਰ ਨੇ ਕੰਮ ਤਾਂ ਕੁਝ ਨਹੀਂ ਕੀਤਾ ਤੇ ਲੋਕੀ ਹੁਣ ਕਾਫੀ ਪਰੇਸ਼ਾਨ ਨੇ ਟਰੋਨੀ ਦੇ ਅੰਦਰ ਹਰ ਇੱਕ ਬੰਦੇ ਨੂੰ ਮਲਕਾਨਾ ਹੱਕ ਮਿਲਣਾ ਚਾਹੀਦਾ ਹੈ ਨਿਸ਼ਤਵਾੜੀ ਸਾਹਮਣੇ ਤੁਹਾਡੇ ਚੈਲੰਜ ਹੈ ਹਾਲੇ ਉਹ ਕਿਤੇ ਵੀ ਉਹ ਸਾਡੇ ਨੇੜੇ ਵੀ ਨਹੀਂ ਖੜਿਆ ਪਤਾ 52 ਨੇ ਇੱਥੇ ਡੱਕਾ ਨਹੀਂ ਤੋੜਿਆ ਕੋਈ ਇੱਕ ਵੀ ਮਸਲਾ ਹੱਲ ਨਹੀਂ ਹੋਇਆ ਹੈਗਾ 스마트 ਸਿਟੀ ਚੰਡੀਗੜ੍ਹ ਲੋਕ ਸਭਾ ਸੀਟ ਦਾ ਹਾਲ ਤੁਹਾਨੂੰ ਦਿਖਾਵਾਂਗੇ ਚੰਡੀਗੜ੍ਹ ਦਾ ਮિજાਜ ਚੰਡੀਗੜ੍ਹ ਦੀ ਇਸ ਸੀਟ ਤੇ ਕਦੇ ਕਾਂਗਰਸ ਤੇ ਕਦੇ ਬੀਜੇਪੀ ਰਹਿੰਦੀ ਆ ਕਾਬਜ਼ ਲੇਕਿਨ ਇਸ ਵਾਰ ਕੀ ਕਹਿੰਦੀ ਆ ਆਵਾਮ ਦੀ ਆਵਾਜ਼ ਲੋ ਸੁਣੋ ਦੇਖਿਓ ਮੇਨ ਮਕਸਦ ਜੋ ਚੰਡੀਗੜ੍ਹ ਕਾ ਹੈ ਕਲੋਨੀਓ ਕਾ ਹੈ ਜੀ ਮਾਲਕਾਨਾ ਹੱਕ ਕਾ जिसकी लड़ाई हम काफी दिनों से लड़ रहे हैं कॉलोनी वासी हम चाहते हैं कि जो भी जीते हक हाँ हमारा साथ दे मेट्रो का क्या लगता है मेट्रो होनी चाहिए जी जिस तरह से सड़कों पे यातायात के साधन बढ़ रहे हैं उस तो हिसाब से मेट्रो का होना बहुत जरूरी है ट्राई सिटी को कनेक्ट करने और साथ के बाकी शहरों को कनेक्ट करने के लिए मेट्रो की बहुत आवश्यकता है देखिए अगर लोकल समस्याओं को सुलझाने के लिए देखा जाए तो संजय टंडन बीजेपी के प्रत्याशी जो हैं वो सूटेबल है चंडीगढ़ के लिए क्योंकि तो मनीष तिवारी पहले भी लुधियाना से जीते हैं और वहाँ कभी गए नहीं आनंदपुर साहिब से जीतते वहाँ भी कभी गए नहीं अब चंडीगढ़ से लड़ने आए हैं तो चंडीगढ़ वासियों को इतना भरोसा नहीं है उन पर जितना हाँ हमारी हमारा तो ਮਨਾ ਹੈ ਕਿ ਲੋਕਲ ਕੈਂਡੀਡੇਟ ਕੋ ਜਿਤਾ ਕੇ ਹੀ ਫਾਇਦਾ ਹੈ ਮਸਲਾ ਇਹ ਹੀ ਹੈ ਕਲੋਨੀ ਦੇ ਅੰਦਰ ਸਾਡੀ ਕਲੋਨੀ ਨੂੰ ਅੱਜ 40 45 ਸਾਲ ਹੋ ਗਏ ਲੋਕਾਂ ਨੂੰ ਇਹਨੇ ਸਾਲਾ ਤੋਂ ਹੋ ਕੇ ਹਰੇਕ ਬੰਦੇ ਨੂੰ ਮਲਕਾਨਾ ਹੱਕ ਮਿਲਣਾ ਚਾਹੀਦਾ ਹੈ ਠੀਕ ਹੈ ਜੀ ਚਾਹੇ ਕਿਸੇ ਕੋਲ ਪੇਪਰ ਹੈ ਚਾਹੇ ਕਿਸੇ ਕੋਲ ਨਹੀਂ ਹੈ ਠੀਕ ਹੈ ਜੀ ਲੋਕੋੜ ਪੁਰਾਣੇ ਪੇਪਰ ਸੀ ਫਟ ਕੇ ਫਟਾ ਕੇ ਲੋਕਾਂ ਕੋਲ ਠੀਕ ਹੈ ਜੀ ਇਸ ਜੀ ਦੇ ਬਾਰੇ ਸਭ ਨੂੰ ਪ੍ਰੋਬਲਮ ਹਰੇਕ ਬੰਦੇ ਨੂੰ ਆਪਣਾ ਹੈਗਾ ਜੀ ਨਿਕਲ ਰਿਹਾ ਹੈ ਨਹੀਂ ਨਸ਼ਾ ਸਾਡੀ ਕਲੋਨੀ ਵਿੱਚ ਤਾਂ 32C ਦੇ ਅੰਦਰ ਸਾਡੇ ਹੁਣ ਇਸ ਟਾਈਮ ਸਾਡੀ ਰੁਕੇ ਅੱਛੀ ਹੈ ਸਾਡੀ ਅੱਛੀ ਬਣ ਚੁੱਕੀ ਹੈ ਕੋਈ ਨਸ਼ੇ ਵਾਲਾ ਕੰਮ ਨਹੀਂ ਰਿਹਾ ਵੈਸੇ ਇੱਕ ਬੱਚੇ ਵੀ ਸਾਰੇ ਛੋਟੇ ਤੋਂ ਲੈ ਕੇ ਬੜੇ ਤੱਕ ਹੁਣ ਐਜੂਕੇਸ਼ਨ ਦੇ ਅੰਦਰ ਆ ਚੁੱਕੇ ਨੇ ਕੋਈ ਐਸੀ ਹੋਰ ਦਿੱਕਤ ਨਹੀਂ ਹੈ ਮੈਟਰੋ ਵੀ ਮੈਟਰੋ ਹੋਣੀ ਚਾਹੀਦੀ ਹੈ ਹਾਂ ਚੰਡੀਗੜ੍ਹ ਦੇ ਖੈਰ ਨਹੀਂ ਮੈਟਰੋ ਦੀ ਵੈਸੇ ਜਿੱਥੋਂ ਤੱਕ ਮੇਰਾ ਆਈਡੀਆ ਹੈ ਕਿ ਮੈਟਰੋ ਚੰਡੀਗੜ੍ਹ ਦੇ ਅੰਦਰ ਤਾਂ 99% ਰੋਡ ਨਹੀਂ ਹੈ ਅੱਛਾ ਮੈਟਰੋ ਦੀ ਰੋਡ ਨਹੀਂ ਹੈ ਚੰਡੀਗੜ੍ਹ ਦੇ ਅੰਦਰ ਕੈਂਡੀਡੇਟ ਕੋ ਦਾ ਠੀਕ ਹੈ ਕੈਂਡੀਡੇਟ ਦੇ ਕੋਈ ਸਾਰੇ ਹੀ ਹੈ ਤਾਂ ਵੈਸੇ ਉਹ ਹੈ ਪਰ ਲੇਕਿਨ ਜਿੱਥੋਂ ਦਾ ਕਾਈਡਆ ਇਹ ਹੈ ਕਿ ਜੇ ਅਗਰ ਕਾਂਗਰਸ ਸਰਕਾਰ ਆ ਜਾਂਦੀ ਹੈ ਤੇ ਇੱਕ ਛੋਟਾ ਦੁਕਾਨਦਾਰ ਅਸੀਂ ਵੀ ਇੱਕ ਦੁਕਾਨਦਾਰ ਹੈਗੇ ਆ ਇੱਕ ਛੋਟਾ ਦੁਕਾਨਦਾਰ ਰਹੇਗਾ ਨਹੀਂ ਤਾਂ ਆਣ ਵਾਲੇ ਟਾਈਮ ਲਈ ਛੋਟਾ ਦੁਕਾਨਦਾਰ ਖਤਮ ਹੋ ਜਾਏਗਾ ਇਹ ਛੋਟਾ ਬਿਜ਼ਨਸ ਖਤਮ ਹੋ ਜਾਏਗਾ ਬਿਜ਼ਨਸ ਕਿਵੇਂ ਚੱਲ ਰਿਹਾ ਹੈ ਬਿਜ਼ਨਸ ਫਿਲਹਾਲ ਤਾਂ ਠੀਕ ਹੀ ਹੈ ਪਹਿਲੇ ਜੋ ਜੋ ਪਹਿਲੇ ਸੀਗਾ ਹੁਣ ਉਹ ਸਿਸਟਮ ਨਹੀਂ ਰਿਹਾ ਹੋਇਆ ਬੜੇ ਬੜੇ ਮੋਲ ਬੜੇ ਬੜੇ ਸਾਰੇ ਉਹਦੇ ਮਤਲਬ ਕਿ ਸਾਰੇ ਉਸ ਸਿਸਟਮ ਉਧਰ ਦੇ ਚਲਾ ਗਿਆ ਲੀਸਟ ਵਾਲੀ ਕੈਂਡੀਡੇਟ ਨਹੀਂ ਸੁਣਨ ਚ ਆਇਆ ਕਿ ਮਤਲਬ ਅੱਛਾ ਕੈਂਡੀਡੇਟ ਹੈਗਾ ਚੰਡੀਗੜ੍ਹ ਤੋਂ ਤਨਸਰ ਸਾਹਿਬ ਜੀ ਬੇਸ਼ੱਕ ਕਾਂਗਰਸ ਚ ਸੀਗੇ ਉਹਨਾਂ ਨੇ ਕੰਮ ਕੁਝ ਕੀਤੇ ਕੁਝ ਨਹੀਂ ਕੀਤੇ ਲੇਕਿਨ ਉਮੀਦ ਹੈ ਕਿ ਆਉਣ ਵਾਲੇ ਟਾਈਮ ਲਈ ਇਹ ਕੈਂਡੀਡੇਟ ਅੱਛਾ ਹੈਗਾ ਸਾਡੇ ਲਈ ਨੋ ਡਾਊਟ ਸੰਗਠਨ ਮੈਂ ਬੀਜੀਵੀ ਕਾਰਨ ਜਮੀਨ ਸੇ ਜੁੜਾ ਹੋਇਆ ਕਾਫੀ ਟਾਈਮ ਸੇ ਦੇਖਦੇ ਹਾਂ ਜਾਂਦੇ ਹਰ ਕੰਮ ਮੈਂ आगे रहते हैं मसले, क्या क्या? मसले तो देखो मसले ही मसले हैं आपके जो मकानों का मसला भी है वो रुका पड़ा है जी कभी वो तो चुनाव के टाइम पर जरूर वायदे होते हैं क्या मसला थो? कि भाई ये मालिकाना हक मिल जाएगा लेकिन वो होता नहीं है कभी उसका तो अभी भी कुछ कह नहीं सकते हैं हमारे दुकानदारों की तो दो तीन डिमांडें जरूरी हैं एक तो हमारी जो प्रॉपर्टी है वो फ्री होल्ड होनी चाहिए दूसरा हमारे को छत के ऊपर एक और पर बनाने की परमिशन मिल जाए तो बेटर रहेगा हमारे लिए सामान उठा के ले जाते हैं गाड़ी वाले जो बाहर रखो तो बहुत दिक्कत आती है अच्छा। ये दो तो बहुत बड़े मुद्दे हैं हमारे मेट्रो, मेट्रो होनी चाहिए इससे रोजगार बढ़ेगा आवाजाही बढ़ेगी दूसरे स्टेट से भी लोग आएंगे तो रोजगार बढ़ेगा सबके लिए बेनिफिट है ट्रैफिक की दिक्कत भी थोड़ी कम होएगी बहुत फर्क पड़ेगा जी कैंडिडेट हमारे लिए दोनों अच्छे हैं पर जो चंडीगढ़ के लिए काम करे हम तो कहते हैं जो सही है उसको चुनना चाहिए जो चंडीगढ़ का भला कर सके इस बार चुनाव में क्या क्या मसला है भैया एक तो मालिका रहा होना चाहिए कॉलोनी होगा और अपना कितनी जरूरत है आपको लगता है मेट्रो भी होनी चाहिए चलनी चाहिए वैसे यहाँ पर तो मेट्रो से आसान हो होगा ट्रांसपोर्टेशन में हाँ बड़े आराम से होगा व्यापार में काफ़ी को काफ़ी लोगों को सहूलियत मिलेगी इस चीज़ की ਇਹ ਜੋ ਡਰਗ ਮਸਲਾ ਹੈ ਚੰਡੀਗੜ੍ਹ ਦਾ ਡਰਗ ਦਾ ਕਮ ਹੋਣਾ ਹਾਂ ਥੋੜਾ ਬਹੁਤ ਕਮ ਹੋਣਾ ਹੈ ਜੀ ਅੱਜ ਦੀ ਨਿਊਜ਼ ਵਿੱਚ ਦੇਖਦੇ ਹਾਂ کہیں ਨਾ کہیں ਕੁਛ ਨਾ ਕੁਸਤੋ ਇਹ ਚੀਜ਼ ਦੇ ਬਾਰੇ ਵਿੱਚ ਆਤਾ ਹੀ ਆਤਾ ਹੈ ਮਹਿਲਾਵਾਂ ਦੀ ਸੇਫਟੀ ਵੀ ਹੋਣੀ ਚਾਹੀਦੀ ਹੈ ਅੱਜ ਜਾਂ ਇਹਨਾਂ ਕੁਛ ਨਾ ਕੁਸਤੋ ਇਸ ਵਿੱਚ ਮਲਾ ਮਾਮਲਾ ਨਿਕਲਦਾ ਹੀ ਰਿhta ਹੈ ਕੁਛ ਨਾ ਕੁਛ ਈਸਵਰ ਲੋਕ ਸਭਾ ਦੇ ਦੇਖੋ ਮੁੱਦੇ ਦਾ 10 ਸਾਲ ਤੋਂ ਹੀ ਪੈਂਡਿੰਗ ਹੈ ਕਿਉਂਕਿ ਇੱਥੇ ਮੈਡਮ ਕਿਰਨ ਖੇਰ ਨੇ ਕੰਮ ਤਾਂ ਕੁਛ ਨਹੀਂ ਕੀਤਾ ਤੇ ਲੋਕੀ ਹੁਣ ਕਾਫੀ ਪਰੇਸ਼ਾਨ ਨੇ ਕਿਉਂਕਿ ਉਹ ਤਾਂ ਆਪਣੇ ਜ਼ਿਆਦਾਤਰ ਫਿਲਮੀ ਕੰਟੈਸਟ 'ਚ ਹੀ ਬਿਜ਼ੀ ਰਹਿੰਦੇ ਸੀ ਤੇ ਇਸ ਮਸਲੇ ਇਹ ਹੈ ਜੀ ਇੱਥੇ ਮੇਨ ਤਾਂ ਜਿਹੜਾ ਕਮਰਸ਼ੀਅਲ ਕਮਰਸ਼ੀਅਲ ਦਾ ਹੈਗਾ ਕਿ ਲੀਜ਼ 올 ਟੂ ਫਰੀ ਹੋਲਡ ਹੋਣਾ ਚਾਹੀਦਾ ਤੇ ਕਿਉਂਕਿ ਆਪਣਾ ਲੀਜ਼ ਵੀ ਆਪਣੀ ਪ੍ਰਾਪਰਟੀ ਹੁੰਦੇ باوجود ਵੀ ਅਸੀਂ ਲੀਜ਼ ਵੀ ਦੇ ਰਹੇ ਹਾਂ ਫਿਰ ਅਗਲਾ ਸਰਵਿਸ ਟੈਕਸ ਵੀ ਦੇ ਰਹੇ ਹਾਂ ਤੇ ਫਿਰ ਉਹ ਦੂਜੀ ਗੱਲ ਹੈ ਕਿ ਕੱਲ ਨੂੰ ਲੋਨ ਲੈਣਾ ਹੈ ਲੋਨ ਲੈਣ ਚ ਵੀ ਬੜੀ ਦਿੱਕਤ ਆ ਰਹੀ ਹੈ ਸੈਕੰਡਲੀ ਕੀ ਹੈ ਕਿ ਇੱਥੇ ਫਲੋਰ ਵਾਈਜ਼ ਰਿਸ਼ਤੀ ਹੋਣੀ ਚਾਹੀਦੀ ਹੈ ਉਹ ਬੰਦ ਹੈਗੀ ਹੈ ਜਦਕਿ ਕਿਉਂਕਿ ਸੁਪਰੀਮ ਕੋਰਟ ਦੀ ਜਿਹੜੀ ਨੋਟਿੰਗ ਸੀ ਉਹਦੇ ਵਿੱਚ ਵੀ ਉਹਨਾਂ ਨੇ ਸ਼ੇਅਰ ਟਰਾਂਸਫਰ ਤੋਂ ਮੰਨਣਾ ਨਹੀਂ ਕੀਤਾ ਫਲੋਰ ਵਾਈਸ ਬੋਲਦਾ ਲੇਕਿਨ ਇਹਨਾਂ ਨੇ ਚੱਕ ਕੇ ਹੈਰੀਟੇਜ ਦੇ ਨਾਮ ਤੇ ਸਾਰਾ ਸ਼ਹਿਰ ਨੂੰ ਹੀ ਬੰਦ ਕਰ ਦਿੱਤਾ ਹੈ ਅਗਰ ਹੈਰੀਟੇਜ ਦਾ ਇੰਨਾ ਹੀ ਖਿਆਲ ਹੁੰਦਾ ਤਾਂ ਇਹ ਮਿਊਨਿਸਪਲ ਕਾਰਪੋਰੇਸ਼ਨ ਦੀ ਵੀ ਪੁਰਾਣੀ ਬਿਲਡਿੰਗ ਰੱਖਦੇ ਸਾਰਾ ਸੈਕਟਰ ਨੂੰ ਵੀ ਪੁਰਾਣੀ ਸਟਾਈਲ ਚ ਹੀ ਰੱਖਦੇ ਜਿੱਥੇ ਜਿੱਥੇ ਇਹਨਾਂ ਨੇ ਨੰਬਰ ਬਣਾਨੇ ਸੀ ਉੱਥੇ ਤਾਂ ਇਹਨਾਂ ਨੇ ਆਪਣਾ ਕੰਮ ਕਰ ਲਿਆ ਤੇ ਸਿਰਫ ਹੈਰੀਟੇਜ ਦੇ ਨਾਮ ਤੇ ਜਿਹੜੇ 1 ਤੋਂ 20 ਸੈਕਟਰ ਹੈ ਉਹਨਾਂ ਨੂੰ ਡੰਪ ਕਰ ਦਿੱਤਾ ਉਹਦੇ ਕਰਕੇ 20 ਤੋਂ ਜਿਹੜੇ ਪਲੱਸ ਸੈਕਟਰ ਹੈ ਉਹਨਾਂ ਨੂੰ ਵੀ ਬੰਦ ਕਰ ਦਿੱਤਾ ਹੈਗਾ ਤੇ ਬਾਕੀ ਅੱਗੇ ਇੰਡਸਟਰੀ एरिया 'ਚ ਆਜੋ ਤਾਂ ਉੱਥੇ ਜਿੰਨੀ ਕਨਵਰਸ਼ਨ ਚ ਕਨਵਰਸ਼ਨ ਚਾਰਜ ਜਿੰਨੀ ਦੇ 플ੌਟ ਦੀ ਵੈਲਿਊ ਉਨਾ ਹੀ ਉਹਨਾਂ ਨੇ ਕਨਵਰਸ਼ਨ ਚਾਰਜ ਲਗਾਤੇ ਨੇ ਫਿਰ ਨੋਟਿਸ ਦੇ ਦੇ ਕੇ ਲੋਕਾਂ ਦੇ ਕੰਮ ਬੰਦ ਕਰਾਤੇ ਨੇ ਜਿੰਨਾ ਹੋ ਸਕਦਾ ਹੈ ਮਤਲਬ ਚੰਡੀਗੜ੍ਹ ਦਾ ਸਤਿਆਨਾਥ ਸਭਾਤਾ ਇੱਥੇ ਦੀ ਜਿਹੜੀ ਬਿਊਰੋਕ੍ਰੇਸੀ ਹੈ ਬਹੁਤ ਹਾਵੀ ਹੈਗੀ ਹੈ ਤੇ ਨਾ ਹੀ ਕਿਸੇ ਦੀ ਸੁਣਦੀ ਹੈ ਔਰ ਦੂਜੀ ਗੱਲ ਹੈ ਕਿ ਜਿਹੜਾ ਐਮਪੀ ਵੀ ਆਇਆ ਹੈ ਅਜੇ ਤੱਕ ਉਹਨਾਂ ਨੇ ਸੁਣਿਆ ਨਹੀਂ ਹੈ ਤੇ ਅੱਛਾ ਮੈਂ ਤੁਹਾਨੂੰ ਤਾਂ ਕੀ ਮੈਟਰੋ ਦਾ ਬਹੁਤ ਵਧੀਆ ਜੀ ਕਿਉਂਕਿ ਅੱਜ ਦੀ ਪਹਿਲਾਂ 10 ਕਿਲੋਮੀਟਰ ਹੁੰਦਾ ਸੀ ਏਰੀਆ ਚੰਡੀਗੜ੍ਹ ਦਾ 10 ਮਿੰਟ ਚ ਪਹੁੰਚ ਜਾਂਦੇ ਸੀ ਹੁਣ ਘਟੋ ਘਟ ਅੱਧਾ ਦਾ ਘੰ ਤੇ ਜੇ ਤੁਸੀਂ ਲਾਈਟਾਂ ਤੇ ਵੀ ਜਾਓ ਤਾਂ 125 160 ਤੱਕ ਲਾ ਕੇ ਲਾਈਨਾਂ ਬਹੁਤ ਲੱਗਦੀ ਹੈ ਤੇ ਮੈਟਰੋ ਆਨ ਨਾਲ ਬਹੁਤ ਵਧੀਆ ਹੋ ਜਾਏਗਾ ਕਾਫੀ ਲੋਕਾਂ ਦਾ ਪੈਟਰੋਲ ਵੀ ਬਚੇਗਾ ਟਾਈਮ ਵੀ ਬਚੇਗਾ ਮਤਲਬ ਡਵੈਲਪਮੈਂਟ ਵੀ ਹੋਏਗੀ ਭਾਜਪਾ ਦੇ ਉਮੀਦਵਾਰ ਸੰਜੇ ਟੰਡਨ ਅਤੇ ਕਾਂਗਰਸ ਦੇ ਉਮੀਦਵਾਰ ਮਨੀਸ਼ ਦਿਵਾੜੀ ਵੱਲੋਂ ਕੀਤੀ ਜਾ ਰਹੀ ਹੈ ਜਿੱਤ ਦੇ ਦਾਅਵਿਆਂ ਦੀ ਬੁਸ਼ਾਰ ਲੇਕਿਨ 1 ਜੂਨ ਨੂੰ VOTING 4 ਜੂਨ ਨੂੰ ਰਿਜ਼ਲਟ ਤੋਂ ਪਤਾ ਲੱਗੇਗਾ ਕਿ ਆਖਿਰ ਚੰਡੀਗੜ੍ਹ ਦੇ ਲੋਕ ਕਿਸ ਨੂੰ ਕਰਦੇ ਆ ਪਿਆਰ ਚੰਡੀਗੜ੍ਹ ਸੀਟ ਜਿਹੜੀ ਕਿ ਬੜੀ ਅਹਿਮ ਸੀਟ ਹੈ ਚੰਡੀਗੜ੍ਹ ਸੀਟ ਦੇ ਉੱਤੇ ਮੁਕਾਬਲਾ ਵੀ ਬੜਾ ਅਹਿਮ ਹੈ ਭਾਜਪਾ ਦੇ ਵੱਲੋਂ ਸੰਜਨ ਟੰਡਨ ਮੈਦਾਨ ਦੇ ਵਿੱਚ ਨੇ ਤੇ ਇਸ ਤੋਂ ਇਲਾਵਾ ਇੰਡੀ ਗਠ ਚੋੜ ਦੇ ਉਮੀਦਵਾਰ ਕਾਂਗਰਸ ਅਤੇ ਆਵਾਦੀ ਪਾਰਟੀ ਦੇ ਸਾਂਝੇ ਉਮੀਦਵਾਰ ਮਨੀਸ਼ ਦਿਵਾੜੀ ਚੋਣ ਮੈਦਾਨ ਚ ਦੇਖਣਾ ਹੋਏਗਾ ਕਿ ਲੋਕ ਕਿਸ ਨੂੰ ਫਤਵਾ ਦਿੰਦੇ ਨੇ ਲੇਕਿਨ ਉਸ ਤੋਂ ਪਹਿਲਾਂ ਮੁੱਦੇ ਬੇਹੱਦ ਜ਼ਿਆਦਾ ਖਾਸ ਨੇ ਚੰਡੀਗੜ੍ਹ ਦੇ ਉਹਨਾਂ ਦੇ ਉੱਤੇ ਚਰਚਾ ਕਰਾਂਗੇ ਸੰਜੇ ਟੰਡਨ ਸਾਹਿਬ ਸਾਡੇ ਨਾਲ ਨੇ ਟੰਡਨ ਸਾਹਿਬ ਸਾਹਿਬ ਤੋਂ ਪਹਿਲਾਂ ਪੀਡੀਸੀ 'ਚ ਸਵਾਗਤ ਹੈ ਧੰਨਵਾਦ ਜੀ ਧੰਨਵਾਦ ਮੁੱਦੇ ਚੰਡੀਗੜ੍ਹ ਦੇ ਕਿਹੜੇ ਆ? ਦੇਖੋ ਚੰਡੀਗੜ੍ਹ ਦੇ ਸਭ ਤੋਂ ਵੱਡੀ ਜਿਹੜੀ ਸਿਚੁਏਸ਼ਨ ਹੈ ਆਜ਼ਾਦੀ ਡੇਟ ਦੇ ਵਿੱਚ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਹੈਗਾ ਕਿ ਬਈ ਬੜੀ ਧੀਰ ਕੇ ਬਾਅਦ ਸਾਨੂੰ ਕੋਈ ਐਹੋ ਜਿਹਾ ਬੰਦਾ ਮਿਲਿਆ ਕਿ ਜਿਹੜਾ ਬੰਦਾ ਸਾਡੇ ਕੰਮ ਕਰਾ ਦੂਗਾ। ਜਿਹੜਾ ਬੰਦਾ ਅਵੇਲੇਬਲ ਹੈ ਸਾਡੇ ਲਈ। ਚੰਡੀਗੜ੍ਹ ਦੇ ਵਿੱਚ ਤਾਂ ਚਿਹਰਾ ਦੇਖ ਰਿਹਾ ਮਨੀਸ਼ ਦਿਵਾੜੀ ਸਾਹਮਣੇ ਆ ਤੁਹਾਡੇ। ਚੈਲੰਜ ਹੈ। ਦੇਖੋ ਮਨੀਸ਼ ਦਿਵਾੜੀ ਸਾਹਿਬ ਲਗਭਗ 40 ਸਾਲ ਬਾਅਦ ਸ਼ਹਿਰ ਚ ਆਏ ਆ ਹਾਲੇ ਉਹਨਾਂ ਨੂੰ ਸ਼ਹਿਰ ਦੀਆਂ ਗਲੀਆਂ ਬਾਰੇ ਜਾਣਨਾ ਸ਼ਹਿਰ ਦੇ ਪਿੰਡਾਂ ਬਾਰੇ ਜਾਣਨਾ ਸ਼ਹਿਰ ਦੀਆਂ ਕਲੋਨੀਆਂਜ਼ ਬਾਰੇ ਜਾਣਨਾ ਇੱਥੋਂ ਦੇ ਇਸ਼ੂਜ਼ ਦੇ ਬਾਰੇ ਜਾਣੋ ਹਾਲੇ ਉਹਨਾਂ ਨੂੰ ਟਾਈਮ ਲੱਗੇਗਾ ਮੈਂ ਪਿਛਲੇ 20 ਸਾਲ ਤੋਂ ਇਸ ਸਾਰੇ ਕੰਮਾਂ ਦੇ ਵਿੱਚੋਂ ਨਿਕਲਿਆ ਦਾ ਲੋਕਾਂ ਦੇ ਵਾਸਤੇ ਖੜੇ ਹੋਣਾ ਲੋਕਾਂ ਦੀਆਂ ਇਸ਼ੂਜ਼ ਦੇ ਨਾਲ ਖੜੇ ਹੋਣਾ ਉਹਨਾਂ ਦੇ ਨਾਲ ਜੁੜਨਾ ਇਹ ਜਿਹੜੀ ਸਾਰੀ ਕੀ ਸਾਰੀ ਜਿਹੜੀ ਚੀਜ਼ ਹੈਗੀ ਹੈ ਮੈਨੂੰ ਲੱਗਦਾ ਹੈ ਕਿ ਉਹ ਹਾਲੇ ਉਹ ਕਿਤੇ ਵੀ ਉਹ ਸਾਡੇ ਨੇੜੇ ਵੀ ਨਹੀਂ ਖੜੇ ਹੋ ਪਾਰੇ ਜੀ ਅੱਛਾ ਹੁਣ ਤੁਸੀਂ ਇਹ ਤੋਂ ਪਹਿਲਾਂ ਦੱਸ ਦਿਓ ਮੈਨੂੰ ਚੰਡੀਗੜ੍ਹ ਦੇ ਵਿੱਚ ਤਾਂ ਵਿਕਾਸ ਤਾਂ ਕਹਿੰਦੇ ਹੋਇਆ ਕਹਿੰਦੇ ਸਮਾਰਟ ਸਿਟੀ ਆ ਬਦਿਆ ਸੋਹਣਾ ਸ਼ਹਿਰ ਆ ਲੋਕ ਆਉਣਾ ਪਸੰਦ ਕਰਦੇ ਆ ਰਹਿਣਾ ਪਸੰਦ ਕਰਦੇ ਆ ਚੰਡੀਗੜ੍ਹ ਦੇ ਵਿੱਚ ਇੱਕ ਕਮੀ ਰਹਗੀ ਤੁਸੀਂ ਵੀ ਮਹਿਸੂਸ ਕਰਦੇ ਹੋਣਗੇ ਮੈਟਰੋ ਤੁਹਨ ਲੱਗਦਾ ਨਹੀਂ ਕਿ ਅੱਜ ਮੈਟਰੋ ਹੁੰਦੀ ਤਾਂ ਸ਼ਾਇਦ ਆਪਾਂ ਮੈਟਰੋ ਚ ਬੈਠ ਕੇ ਇੰਟਰਵਿਊ ਕਰ ਰਹੇ ਹੁੰਦੇ ਥੋੜੇ ਲਈ ਹੋਰ ਵੀ ਅੱਛਾ ਹੋ ਜਾਂਦਾ ਇਹ ਚੀਜ਼ ਮੈਟਰੋ ਦੀ ਕਮੀ ਮਹਿਸੂਸ ਕਰਦੇ ਦੇ ਵੇਖੋ ਮੈਟਰੋ ਦਾ ਜਿਸ ਤਰ੍ਹਾਂ ਪਹਿਲਾ ਜਿਹੜਾ ਪਲਾਨ ਆਇਆ ਸੀਗਾ ਉਹਦੇ ਵਿੱਚ ਸੀਗਾ ਕਿ ਚੰਡੀਗੜ੍ਹ ਚ ਤੁਸੀਂ ਮੈਟਰੋ ਲਾ ਦਿਓ ਜਿਹੜਾ ਕਿ ਉਹਨੂੰ ਉਹ ਰਿਜੈਕਟ ਹੋ ਗਿਆ ਉਹਦਾ ਕਾਰਨ ਸੀਗਾ ਕਿ ਕੋਈ ਵੀ ਬੰਦਾ ਚੰਡੀਗੜ੍ਹ ਦੇ ਵਿੱਚ ਜਿਸ ਲਈ ਫੁੱਟਫਾਲ ਦੇਖੋ ਨਾ ਤੁਸੀਂ ਸਵੇਰੇ ਤੇ 50000 ਤੋਂ 60000 ਤੱਕ ਡੇਲੀ ਫੁੱਟਫਾਲ ਚੰਡੀਗੜ੍ਹ ਚ ਐਨਜੀ ਸ਼ਾਮ ਨੂੰ ਵਾਪਸ ਜਾਣ ਵਾਲਿਆਂ ਦੀ ਕੋਈ ਬੰਦਾ ਜੜਾ ਕੋਈ ਸਪੋਜ਼ਿੰਗ ਕਲਕਾ ਤੋਂ ਆਵੇ ਰਾਏਪੁਰ ਰਾਣੀ ਤੋਂ ਆਵੇ ਕੋਈ ਪੰਚਕੂਲਾ ਤੋਂ ਆਵੇ ਤੇ ਚੰਡੀਗੜ੍ਹ ਦੀ ਐਂਟਰੀ ਦੇ ਉੱਤੇ ਆਪਣੀ ਗੱਡੀ ਛੱਡ ਕੇ ਮੈਟਰੋ 'ਚ ਉੱਤੇ ਬੈਠੇਗਾ ਨਹੀਂ ਉਸ ਢੰਗ ਦੇ ਨਾਲ ਫਿਰ ਮੈਟਰੋ ਦੇ ਪਲਾਨ ਨੂੰ ਉਹਨੂੰ ਐਕਸਪੈਂਡ ਕਰਨਾ ਪਿਆ ਹੁਣ ਮੈਟਰੋ ਦਾ ਜਿਹੜਾ ਪ੍ਰੈਜ਼ੈਂਟ ਪਲਾਨ ਹੈ ਉਹ ਰਾਏਪੁਰ ਰਾਣੀ ਤੋਂ ਲੈ ਕੇ ਮੋਰਿੰਡਾ ਤੱਕ ਦਾ ਜਿਹੜਾ ਪਲਾਨ ਹੈ ਉਸ ਪਲਾਨ ਦੇ ਉੱਤੇ ਗੱਲ ਚੱਲ ਰਹੀ ਹੈਗੀ ਹੈ ਜਿਹਦੇ ਵਿੱਚ ਇਹਨਾਂ ਨੇ ਯਾਰਡ ਅਲੋਟ ਕਰਨਾ ਹੈ ਜਿਹੜਾ ਮੁੱਲਾਂਪੁਰ ਦੇ ਵਿੱਚ ਯਾਰਡ ਅਲੋਟ ਹੋਣਾ ਹੁਣ ਕੋਈ ਵੀ ਚੰਡੀਗੜ੍ਹ ਦੀ ਡਿਵੈਲਪਮੈਂਟ ਜਿਹੜੀ ਹੈ ਕਿਉਂਕਿ ਚੰਡੀਗੜ੍ਹ ਇੱਕ ਤੁਰਾ ਬਣ ਗਿਆ ਇੱਕ ਰੀਜਨਲ ਹੱਬ ਬਣ ਗਿਆ ਲੋਕੀ ਇੱਥੋਂ ਬਾਹਰੋਂ ਆਉਂਦੇ ਐ ਸ਼ਾਮ ਇੱਥੋਂ ਦਿਨਚ ਵੀ ਲੋਕੀ ਕਿਸੇ ਦੀ ਬੱਦੀ ਫੈਕਟਰੀ ਆ ਉਧਰ ਜਾਂਦੇ ਕਿਸੇ ਦੀ ਪਰਵਾਨੋ ਹੈ ਉਧਰ ਜਾਂਦਾ ਕਿਸੇ ਦੀ ਕਾਲਕਾ ਹੈ ਕਿਸੇ ਨੇ ਪੰਚਕੂਲਾ ਹੈ ਕਿਸੇ ਨੇ ਮੁਹਾਲੀ ਲਾਜਪੁਰੇ ਤੱਕ ਖਰੜ ਕੋਈ ਖਰੜ ਜਾ ਰਿਹਾ ਸੋ ਚਾਰੋਂ ਪਾਸੇ ਲੋਕਾਂ ਦੀ ਮੂਵਮੈਂਟ ਹੈਗੀ ਹੈ ਇਸ ਮੂਵਮੈਂਟ ਨੂੰ ਹੀ ਜਦ ਤੁਸੀਂ ਮੈਟਰੋ ਤੇ ਸ਼ਿਫਟ ਕਰੋਗੇ ਤਾਂ ਤੇ ਉਹਦਾ ਫਾਇਦਾ ਸ਼ਹਿਰ ਨੂੰ ਮਿਲੇਗਾ। ਇਸ਼ੂਸ ਜਿਹੜੇ ਹੈਗਿਆ ਚਾਹੇ ਉਹ ਛੋਟੀਆਂ ਕਲੋਨੀਆਂ ਹੈਗੀਆਂ ਉਹਦੇ ਲਈ ਤੁਹਾਡਾ ਕੀ ਪਲਾਨ ਹੈਗਾ ਕਿਹੜੇ ਇਸ਼ੂਸ ਲੈ ਕੇ ਤੁਸੀਂ ਕਲੋਨੀਆਂ ਦੇ ਵਿੱਚ ਜਾ ਰਹੇ ਹੋ 엘ੀਟ ਕਲਾਸ ਦੇ ਵਿੱਚ ਜਾ ਰਹੇ ਹੋ ਇਹ तमाम ਚੀਜ਼ਾਂ ਬੜੀਆਂ ਮੈਟਰ ਕਰਦੀਆਂ ਚੰਡੀਗੜ੍ਹ। ਸਭ ਤੋਂ ਵੱਡਾ ਇਸ਼ੂ ਜਿਹੜਾ ਕਲੋਨੀਜ਼ ਦੇ ਵਿੱਚ ਹੈਗਾ ਉਹ ਇਹ ਹੈਗਾ ਕਿ ਕਲੋਨੀਜ਼ ਇਹ ਬਣੀਆਂ ਪੁਨਰਵਾਸ ਯੋਜਨਾ ਦੇ ਵਿੱਚ ਇਹ ਕਲੋਨੀਆਂ ਬਣੀਆਂ ਪੁਨਰਵਾਸ ਯੋਜਨਾ ਆਈ ਕਿ ਜਿਹੜੇ ਲੋਕ ਇੱਥੇ ਚਾਰੋਂ ਤਰਫ ਜਿਹੜਾ ਹੈ ਸ਼ਹਿਰ ਦੇ ਉਹ ਕੋਈ ਤੇ ਝੁੱਗੀ ਚੌਂਪੜੀ 'ਚ ਰਹਿ ਰਹੇ ਨੇ ਉਹਨਾਂ ਦਾ ਰਹਿਣ ਦਾ ਕਿੰਨਾ ਸਟੇਟਸ ਉਹਨਾਂ ਦੇ ਉੱਥੇ ਸਫਾਈ ਦੀ ਵਿਵਸਥਾ ਉਹਨਾਂ ਦੇ ਘਰ-ਬਾਰ ਉਹ ਸਾਰੇ ਬੜੇ ਐਸ ਢੰਗ ਦੇ ਸੀਗੇ ਕਿ ਉਹਨਾਂ ਦੇ ਸਿਹਤ ਤੇ ਉਹਨਾਂ ਦੇ ਪਰਿਵਾਰਾਂ 'ਤੇ ਅਸਰ ਹੁੰਦਾ ਸੀ ਐਡਮਿਨਿਸਟ੍ਰੇਸ਼ਨ ਉਸ ਵਕਤ ਇਹ ਕਰਨਾ ਇਹ ਲਗਭਗ 96 97 ਦੀ ਗੱਲ ਲਗੀ ਹੈ ਉਸ ਵੇਲੇ ਇਹ ਲਿਆ ਕੇ ਇਹਨਾਂ ਨੂੰ ਇਹ ਬਣਾਉਣ ਦਾ ਪ੍ਰਯਾਸ ਕੀਤਾ ਕਿ ਵੀ ਇਹਦੇ ਵਿੱਚ ਤੁਸੀਂ ਇੱਥੇ ਉਹ ਹਾਊਸਿੰਗ ਬਣਾ ਕੇ ਇਹਨਾਂ ਨੂੰ ਦੇ ਦਿਓ ਜਿਸ ਵੇਲੇ ਉਹਨਾਂ ਨੂੰ ਉਹ ਅਲੋਟ ਕਰ ਦਿੱਤੀ ਗਈ ਤੇ 2006 ਦੇ ਵਿੱਚ ਜਿਹੜਾ ਸਰਵੇ ਹੋਇਆ ਜਿਸ ਨਾਲ ਕੋਈ ਬਾਇਓਮੈਟ੍ਰਿਕ ਹੋਇਆ کہیں ਕਿਤੇ VOTER ਕਾਰਡ ਜਿਨ੍ਹਾਂ ਦਾ ਬਾਇਓਮੈਟ੍ਰਿਕ VOTER ਕਾਰਡ ਮੈਚ ਕਰ ਗਿਆ ਤੇ ਉਹਨੂੰ ਇਹਨਾਂ ਨੇ ਅਲਾਟਮੈਂਟ ਕਰ ਦਿੱਤੀ ਹੁਣ ਇੱਥੇ ਸਿਚੁਏਸ਼ਨ ਆਈ ਕਿ ਜੀ ਤੁਸੀਂ ਜਿਸ ਵੇਲੇ ਅਲਾਟ ਕਰ ਦਿੱਤਾ ਓਵਰ ਦਾ ਪੀਰੀਅਡ ਲੋਕਾਂ ਦੀ ਜ਼ਿੰਦਗੀ ਦੀ ਰਿਕੁਆਇਰਮੈਂਟ ਬਦਲ ਜਾਂਦੀ ਉਹ ਇੱਕ ਬੰਦੇ ਨੇ ਦੂਜੇ ਨੂੰ ਦੇ ਦਿੱਤੀ ਦੂਜੇ ਨੇ ਤੀਜੇ ਨੂੰ ਦੇ ਦਿੱਤੀ ਤੀਜੇ ਨੇ ਚੌਥੇ ਨੂੰ ਦੇ ਦਿੱਤੀ ਜਦ ਕਿ ਉਹ ਸੇਲੇਬਲ ਨਹੀਂ ਸੀਗੇ ਤੁਹਾਡੇ ਕੋਲ ਕਿ ਉਹ ਸਿਰਫ ਇੰਜ ਹੋਇਆ ਕਿ ਵੀ ਤੁਸੀਂ ਇੱਕ ਤਰ੍ਹਾਂ ਦਾ ਉਹਨੂੰ ਉਹ ਕਰ ਲਿਆ ਜਿਹੜਾ ਹੈਗਾ ਪਾਵਰ ਆਫ ਅਟਾਰਨੀ ਤੇ ਦੂਜੇ ਨੂੰ ਦੇ ਦਿੱਤਾ ਹੁਣ ਜਿਹੜਾ ਦੂਜਾ ਬੰਦਾ ਖਰੀਦਦਾ ਉਹਦੇ ਸਿਰ ਦੇ ਉੱਤੇ ਤਲਵਾਰ ਲਟਕਰੀ ਹੁੰਦੀ ਕਿ ਯਾਰ ਮੈਂ ਤੇ ਪੈਸੇ ਦੇ ਬੈਠਾ ਹੂੰ ਹੂੰ ਪ੍ਰਾਪਰਟੀ ਹਾਲੇ ਮੇਰੇ ਨਾਂ ਚੜੀ ਨਹੀਂ ਹੈ ਔਰ ਐਡਮਿਨਿਸਟ੍ਰੇਸ਼ਨ ਚੜਾ ਨਹੀਂ ਸਕਦੀ ਬਿਕੋਜ਼ ਟ੍ਰਾਂਸਫਰੇਬਿਲਟੀ ਹੈ ਹੀ ਨਹੀਂ ਹੈ ਹੀ ਨਹੀਂ ਹੈ ਅਸੀ ਕੀ ਕੀਤਾ ਇਹ ਕੋਈ ਪਿਛਲੇ ਇੱਕ ਨਾ 8 ਮਹੀਨਿਆਂ ਚ ਇਸ ਸਾਰੇ ਏਰੀਆ ਦਾ ਸਰਵੇ ਕੀਤਾ। ਹਾਂ। ਸਰਵੇ ਕਰਕੇ ਉਹਦੇ ਵਿੱਚੋਂ ਇਹ ਆਈ ਕਿ ਬਈ ਇਹਦੇ ਚ ਲਗਭਗ 80% ਬੰਦੇ ਜਿਹੜੇ ਆ ਗਿਆ ਉਹ ਚ ਨਵੇਂ ਆ ਚੁੱਕੇ ਨੇ। ਹਾਂ। ਅੱਛਾ ਉਹ 800 ਰੁਪਇਆ ਰੈਂਟ ਦਿੰਦੇ ਆ ਜੀ ਸਰਕਾਰ ਨੂੰ। ਸਰਕਾਰ ਵਾਲੇ ਵੀ ਕਹਿੰਦੇ ਜੇ ਹੁਣ ਏ ਬੀ ਸੀ ਹੁਣ ਡੀ ਉੱਥੇ ਰਹਿ ਰਿਹਾ। ਸਰਕਾਰ ਕਹਿੰਦੀ ਹੈ ਇਹ ਜਿਹੜਾ ਨਾ ਉਹ ਉਹ ਕਿਰਾਇਆ ਦੇਵੇ। ਹਾਂ। ਹੋਨ ਕਿਰਾਇਆ ਇਹ ਦੇ ਜਾਂਵੇ ਰਹਿੰਦਾ ਉੱਥੇ ਡੀ ਪਿਆਵੇ ਉਹ ਬੜੀ ਉਹ ਕੋਈ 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 ਕੇਸ ਕੋਰਟ ਚ ਜਾਂਦੇ ਜਾਂ ਕੁਝ ਹੁਣ ਅਸੀਂ ਉਹਦੇ ਉੱਤੇ ਜਿਹੜਾ ਹੈ ਸਰਕਾਰ ਦੇ ਨਾਲ ਜਿਹੜਾ ਜਿਹੜਾ ਫੈਸਲਾ ਹੋਇਆ ਕਿ ਵੀ ਇਸ ਚੀਜ਼ ਨੂੰ ਆਪਾਂ ਅੱਗੇ ਵਧਾਉਂਦੇ ਹੋਏ ਜਿਹੜਾ ਉੱਥੇ ਹੁਣ ਰਹਿ ਰਿਹਾ ਬੰਦਾ ਜਦੋਂ ਟ੍ਰਾਂਸਫਰੇਬਿਲਿਟੀ ਉਹਦੀ ਉਹਨੂੰ ਰੂਟੀਨ ਚ ਬਣਾ ਕੇ ਉਹਦੇ ਨਾਂ ਦੇ ਉੱਤੇ ਟ੍ਰਾਂਸਫਰ ਹੋ ਜਾਏ ਤਾਂ ਕਿ ਮਾਲਕਾਨਾ ਹੱਕ ਟ੍ਰਾਂਸਫਰੇਬਲ ਹੋ ਜਾਏ ਇਹ ਚੀਜ਼ ਕਰਾਨ ਦੇ ਨਾਲ ਜੇਲਾ ਤੁਸੀਂ ਕਿਹਾ ਨਾ ਜੀ ਇਹ ਮੁੱਦਾ ਜਿਹੜਾ ਆ ਗਿਆਵੇਂ ਕਲੋਨੀਆਂ ਦਾ 99% ਮੁੱਦੇ ਇੱਥੇ ਖਤਮ ਹੋ ਜਾਂਦੇ ਸਵਾਲ ਇੱਕ ਮੇਅਰ ਨੂੰ ਲੈ ਕੇ ਬੜਾ ਐਮਬੈਰਸਿੰਗ ਉਸ ਸਮੇਂ ਕੰਡੀਸ਼ਨ ਸੀਗੀ ਤੁਹਾਡੇ ਲਈ ਵੀ ਬੀਜੇਪੀ ਲਈ ਤਾਂ ਉਹਦਾ ਇਫੈਕਟ ਇਹਨਾਂ ਲੋਕ ਸਭਾ ਚੋਣਾਂ ਚ ਕੀ ਦੇ ਦੇ ਦੇਖੋ ਜਿਹੜੀ ਮੇਅਰ ਦੀ ਜਿਹੜੀ ਜਿਹੜੀ ਆਈ ਇੱਕ ਚੋਣਾਂ ਦੇ ਬਾਰੇ ਜਿਹੜੀ ਕੰਟਰੋਵਰਸੀ ਆਈ ਉਹ ਚਲੀ ਗਈ ਕੋਰਟ ਦੇ ਵਿੱਚ ਮੈਟਰ ਹੋ ਗਿਆ ਸਬ ਜੁਡੀਸ کورٹ ਨੇ ਆਪਣਾ ਫੈਸਲਾ ਦੇ ਦਿੱਤਾ ਹੁਣ ਨਾ ਅਸੀਂ ਫੈਸਲੇ ਦੇ ਉੱਤੇ ਅਸੀਂ ਕੋਈ ਟਿੱਪਣੀ ਕਰ ਸਕਦੇ ਹਾਂ ਹਾਲੇ ਫਾਈਨਲ ਫੈਸਲਾ ਆਣਾ ਬਾਕੀ ਹੈ ਹੁਣ ਉਹਦੇ ਉੱਤੇ ਅਸੀਂ ਫੇਰ ਬੋਲੀਏ ਉਹ ਵੀ ਜਿਹੜੀ ਹੈਗੀ ਹੈ کورٹ ਦੇ ਬਾਰੇ ਬੋਲਣਾ ਸਬ ਜੁਡੀਸ ਮੈਟਰ ਦੇ ਉੱਤੇ ਗੱਲ ਕਰਨਾ ਠੀਕ ਨਹੀਂ ਲੱਗਦਾ ਲੇਕਿਨ ਇੱਕ ਚੀਜ਼ ਜਿਹੜੀ ਉਹ ਜ਼ਰੂਰ ਦਿਖਦੀ ਹੈਗੀ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਨਾ ਉਹ ਆਬਸੈਸਡ ਹੋ ਗਈ ਉਹਨਾਂ ਨੇ ਕੋਈ ਵੀ ਗੱਲ ਕਰਨੀ ਹੈ ਉਸ ਗੱਲ ਦੇ ਵਿੱਚ ਉਹਨਾਂ ਨੂੰ ਇਹਨੂੰ ਨਾਲ ਜੋੜਨਾ ਉਹਨਾਂ ਕੋਲ ਕੋਈ ਹੋਰ ਮੁੱਦਾ ਹੀ ਨਹੀਂ ਹੈ ਕੀ ਲੁਧਿਆਣਾ ਨਨਪੁਰ ਸਾਹਿਬ ਉਸ ਤੋਂ ਬਾਅਦ ਚੰਡੀਗੜ੍ਹ ਕੀ ਇਹ 네ਗਟਿਵ ਪੁਆਇੰਟ ਰਹੇਗਾ ਮਨੀਸ਼ ਤਵਾੜੀ ਨਹੀਂ ਲੋਕ ਤੁਹਾਡੇ ਵਜੂਦ ਨੂੰ ਦੇਖਦੇ ਨੇ ਮੈਂ 20 ਸਾਲ ਤੋਂ ਹੋ ਰਿਆਂ ਤੇ ਅਸੀਂ ਅਸੀਂ ਵੀ ਸਾਡੇ ਕੋਲ ਵੀ ਮੌਕਾ ਮਿਲਿਆ ਕਿ ਯਾਰ ਅੰਮ੍ਰਿਤਸਰੋਂ ਲੜ ਲਓ ਰਾਜਪੁਰੇੋਂ ਲੜ ਲਓ ਪਾਰਟੀ ਵੀ ਸਾਨੂੰ ਪੁੱਛਦੀ ਰਹੀ ਚੰਡੀਗੜ੍ਹ ਛੱਡਿਆ ਨਹੀਂ ਵੀ ਮੈਂ ਅਸੀਂ ਕਿਹਾ ਕਿ ਭਾਈ ਮੈਂ ਹੁਣ ਚੰਡੀਗੜ੍ਹ ਆ ਗਿਆ ਜੇ ਚੰਡੀਗੜ੍ਹ ਦਾ ਮੌਕਾ ਤੇਗੀ ਪਾਰਟੀ ਤੇ ਚੰਡੀਗੜ੍ਹ ਨੂੰ ਲੜਾਂਗੇ ਨਹੀਂ ਤੇ ਆਪਾਂ ਸੇਵਾ ਕਰੀ ਜਾਵਾਂ। ਕਾਈ ਇਨਾ ਇੰਤਜ਼ਾਰ ਕੀਤਾ। ਇਹ ਇੰਤਜ਼ਾਰ ਤੇ ਹੁਣ ਜੋ ਪਾਰਟੀ ਦਾ ਮੈਨੂੰ 8 ਸਟੇਟਾਂ ਦੇ ਵਿੱਚ ਮੈਨੂੰ ਪਾਰਟੀ ਨੇ ਕਿੰਨਾ ਜ਼ਿੰਮੇਵਾਰੀਆਂ ਦਿੱਤੀਆਂ ਮੈਂ ਜਾ ਕੇ ਸਾਰੀਆਂ ਸਟੇਟਾਂ 'ਚ ਕੰਮ ਕੀਤਾ। ਤੁਸੀਂ ਆਨੰਦਪੁਰ ਸਾਹਿਬ ਜੀ ਦੇ ਇਨਾ ਦੇ ਉਹ ਫੋਟੋ ਵਾਲ ਦੇ ਪੋਸਟਰ ਲੱਗੇ ਹੋਏ ਆ ਗੁੰਮਸ਼ੁਦਾ ਕੀ ਤਲਾਸ਼ ਕੋਈ 10000 ਰੁਪਿਆ ਲੈ ਕੇ ਕਹਿੰਦੇ ਮੈਂ ਇਨਾਮ ਦੇਵਾਂਗਾ ਮੈਨੂੰ ਦੱਸੋ ਕਿੱਥੇ। ਲੋਕਾਂ ਨੂੰ ਜਵਾਬ ਤੇ ਦਿਓ ਨਾ। ਹੂੰ ਹੂੰ। ਆਫਟਰ ਆਲ ਤੁਸੀਂ ਪਬਲਿਕ ਲਾਈਫ 'ਚ ਯੂ ਆਰ ਅਨਸਰਏਬਲ ਇਹ ਥੋੜੀ ਕਿ ਤੁਸੀਂ ਉਹਦੇ 'ਚ ਚੁੱਪੀ ਸਾਧ ਲਓ ਓਏ ਇਹ ਇਹ ਉਸ ਟਾਪਿਕ ਦੇ ਉੱਤੇ ਗੱਲ ਕਰਕੇ ਹੀ ਰਾਜੀ ਨਹੀਂ ਹੈ ਉਸ ਚੀਜ਼ ਦੇ ਉੱਤੇ ਬੋਲਣਾ ਹੀ ਨਹੀਂ ਚੰਡੀਗੜ੍ਹ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਪਿਛਲੇ 10 ਸਾਲਾਂ 'ਚ ਭਾਜਪਾ ਨੇ ਇੱਥੇ ਡੱਕਾ ਨਹੀਂ ਤੋੜਿਆ ਹੈ ਚਾਰ ਇੰਜਨ ਦੀ ਇਹਨਾਂ ਦੀ ਸਰਕਾਰ ਰਹੀ ਹੈ ਉੱਪਰ ਗ੍ਰਹਿ ਮੰਤਰੀ ਧਲੇ ਰਾਜਪਾਲ ਇਰ ਐਮਪੀ ਕਾਰਪੋਰੇਸ਼ਨ 8 ਸਾਲ ਦੀ ਇਹਨਾਂ ਦੀ ਔਰ ਚੰਡੀਗੜ੍ਹ ਦੇ ਸਾਰੇ ਜਿਹੜੇ ਮਸਲੇ ਨੇ ਚਾਹੇ ਉਹ ਕਲੋਨੀਆ ਨਾਲ ਜੁੜੇ ਹੋਣ ਬਕਾਨਾਂ ਦੀ ਰੈਗੂਲਰਾਈਜੇਸ਼ਨ ਦੇ ਚਾਹੇ ਪਿੰਡਾਂ ਨਾਲ ਜੁੜੇ ਹੋਣ ਲਾਲ ਡੋਰਾ ਵਧਾਉਣ ਦੇ ਚਾਹੇ ਸ਼ਹਿਰ ਨਾਲ ਜੁੜੇ ਹੋਣ ਕਿ ਜਿਹੜਾ ਸ਼ਹਿਰ ਵਾਈਸ ਸੇਲ ਆਫ ਪ੍ਰੋਪਰਟੀ ਹੈਗਾ ਚਾਹੇ ਇੰਡਸਟਰੀ ਨਾਲ ਜੁੜੇ ਹੋਣ ਕੋਈ ਇੱਕ ਵੀ ਮਸਲਾ ਹੱਲ ਨਹੀਂ ਹੋਇਆ ਹੈਗਾ ਤਾਂ ਹੀ ਮੈਂ ਪਿਛਲੇ 11 ਦਿਨ ਤੋਂ ਸੰਜੇ ਟੰਡਨ ਨੂੰ ਖੁੱਲੀ ਚੁਣੌਤੀ ਦੇ ਰਿਹਾ ਕਿ ਤੁਸੀਂ ਆਓ ਅਸੀਂ ਇੱਕ ਮੰਚ ਤੇ ਇਕੱਠੇ ਹੁੰਨੇ ਆ ਚਾਹੇ ਤੁਸੀਂ ਬੀਟੀਸੀ ਵਾਲੇ ਉਹਨਾਂ ਨੂੰ ਬੁਲਾ ਲਓ ਕਿ ਆਓ ਇਕੱਠੇ ਹੋ ਕੇ ਤੁਸੀਂ ਜੋ 10 ਸਾਲ ਕੰਮ ਕੀਤਾ ਹੈਗਾ ਆਪਣੀ ਕਾਰਗੁਜ਼ਾਰੀ ਦੱਸੋ ਔਰ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਸ਼ਹਿਰ ਵਾਸਤੇ ਡੱਕਾ ਨਹੀਂ ਤੋੜਿਆ ਹੈਗਾ ਪਰ ਸ਼੍ਰੀ ਸੰਜੇ ਟੰਡਨ ਭੱਜਦੇ ਨੇ ਪਿਛਲੇ 11 ਦਿਨ ਤੋਂ ਆ ਮੈਂ ਉਹਨਾਂ ਨੂੰ ਰੋਜ਼ ਇਹ ਚੁਣੌਤੀ ਦਿੰਦਾ ਕਿ ਆ ਕੇ ਬਹਿਸ ਕਰੋ ਕਿਉਂਕਿ ਜਿਹੜਾ ਸਿਆਸਤ ਹੈ ਉਹ ਇੱਕ ਵਿਚਾਰਮਤ ਵਿਚਾਰਾਤਮਕ ਸੰਘਰਸ਼ ਹੈ ਪਰ ਕਿਉਂਕਿ ਜਦੋਂ ਕੰਮ ਹੀ ਕੋਈ ਨਹੀਂ ਕੀਤਾ ਹੈਗਾ ਨਾ ਮੁਲਕ ਵਾਸਤੇ ਨਾ ਚੰਡੀਗੜ੍ਹ ਵਾਸਤੇ ਇਸ ਲਈ ਉਹ ਡਰ ਕੇ ਭੱਜ ਰਹੇ ਨੇ ਅੱਜ ਤੁਹਾਡੇ ਮੰਚ ਤੋਂ ਮੈਂ ਫੇਰ ਉਹਨਾਂ ਨੂੰ ਖੁੱਲੀ ਚੁਣੌਤੀ ਦਿੰਦਾ ਹੈਗਾ ਕਿ ਜੇ ਤੁਸੀਂ ਚੰਡੀਗੜ੍ਹ ਵਾਸਤੇ ਕੋਈ ਕੰਮ ਕੀਤਾ ਹੈ ਤਾਂ ਆਓ ਮੇਰੇ ਸਾਹਮਣੇ ਇੱਕ ਮੰਚ ਤੇ ਇਕੱਠੇ ਹੋਈਏ ਔਰ ਸ਼ਹਿਰ ਦੇ ਮੁਲਕ ਦੇ ਔਰ ਜਿਹੜੇ ਅੰਤਰਰਾਸ਼ਟਰੀ ਮੁੱਦੇ ਨੇ ਜਿੰਨਾ ਤੇ ਸੰਸਦ ਚ ਬਹਿਸ ਹੁੰਦੀ ਹੈ ਉਹਨਾਂ ਸਾਰੇ ਉੱਤੇ ਵਾਸਤੇ ਉੱਪਰ ਖੁੱਲੀ ਚਰਚਾ ਕਰੀਏ ਔਰ ਚੰਡੀਗੜ੍ਹ ਦੇ ਜਿਹੜੇ ਲੋਕ ਨੇ ਉਹ ਫੈਸਲਾ ਕਰਨਗੇ ਕਿ ਕੌਣ ਨੁਮਾਇੰਦਾ ਉਹਨਾਂ ਦੀ ਨੁਮਾਇੰਦਗੀ ਸੰਸਦ ਕਰਨ ਵਾਸਤੇ ਕਾਮਯਾਬ ਚੰਡੀਗੜ੍ਹ ਲੋਕ ਸਭਾ ਸੀਟ ਤੇ ਲਈ ਕਿਸੇ ਸਿਆਸੀ ਦਿੱਗਜ ਦੀ ਟਿਕਟ ਕੱਟੀ ਗਈ ਅਤੇ ਕਿਸੇ ਨੂੰ ਟਿਕਟ ਦੇ ਨਾਲ ਨਵਾਜ਼ਿਆ ਗਿਆ ਪਵਨ ਬਾਂਸਲ ਮਜ਼ਬੂਤ ਦਾਵੇਦਾਰੀ ਪੇਸ਼ ਕਰ ਰਹੀ ਸੀ ਲੇਕਿਨ ਉਹਨਾਂ ਨੂੰ ਟਿਕਟ ਨਾ ਦੇ ਕੇ ਆਮ ਆਦੀ ਪਾਰਟੀ ਅਤੇ ਕਾਂਗਰਸ ਵੱਲੋਂ ਸਾਂਝੇ ਉਮੀਦਵਾਰ ਮਨੀਸ਼ ਦਿਵਾੜੀ ਜਿਹੜੇ ਹੈਗੇ ਆ ਉਹਨਾਂ ਤੇ ਵਿਸ਼ਵਾਸ ਚਿਤ ਆਇਆ ਗਿਆ ਤੇ ਟਿਕਟ ਨਾਲ ਨਵਾਜਿਆ ਗਿਆ ਉੱਥੇ ਹੀ ਦੋ ਵਾਰ ਸਿਟਿੰਗ ਐਮਪੀ ਰਹੇ ਕਿਰਨ ਖੇਰ ਦੀ ਭਾਜਪੀ ਵੱਲੋਂ ਟਿਕਟ ਕੱਟ ਦਿੱਤੀ ਗਈ ਅਤੇ ਇਸ ਵਾਰ ਸੰਜੇ ਟੰਡਨ ਤੇ ਭਰੋਸਾ ਜਤਾਇਆ ਗਿਆ ਇਸੇ ਤਰੀਕੇ ਦੇ ਨਾਲ ਚੰਡੀਗੜ੍ਹ ਸੀਟ ਤੋਂ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਫੈਰਸ ਲੰਬੀ ਹੈ ਲੇਕਿਨ ਇਸ ਸਿਆਸੀ ਕੁਸ਼ਤੀ ਦੇ ਵਿੱਚੋਂ ਕੌਣ ਜਿੱਦਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ ਕੈਮਰਾਮੈਨ ਬਨੀ ਚੋਹਾਨ ਦੇ ਨਾਲ ਰਵਿੰਦਰ ਮੀਤ ਪੀਟੀਸੀ ਨਿਊਜ਼ ਚੰਡੀਗੜ੍ਹ